ਸਰ, ਕੀ ਏਜੰਡਾ ਸੀ ਜਿਹੜੀ ਕਿ ਅੱਜ ਪਾਰਟੀ ਵੱਲੋਂ ਜੀ ਕਿ ਪ੍ਰੈਸ ਮੀਟਿੰਗ ਕੀਤੀ ਜਾ ਰਹੀ ਹੈ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ ਔਰ ਸਮੁੱਚੀ ਏਕਤਾ ਪਾਰਟੀ ਵੱਲੋਂ, ਕਿਉਂਕਿ ਏਕਤਾ ਪਾਰਟੀ ਦੇ ਨਾਲ ਜਿਹੜੇ ਸਮਾਜ ਜੁੜਿਆ, ਉਹਨਾਂ ਛੋਟੇ ਛੋਟੇ ਕੰਮਾਂ ਨੂੰ ਲੈ ਕੇ ਮੈਂ ਸਮਝਦਾ ਥਾਣਿਆਂ ਵਿੱਚ ਜਿਹੜਾ ਵਾ ਵੀ ਛੋਟੇ ਛੋਟੇ ਕੰਮਾਂ ਵਾਸਤੇ ਜਾਣਾ ਪੈਂਦਾ। ਪਹਿਲੀ ਗੱਲ ਤੇ ਏਕਤਾ ਪਾਰਟੀ ਦੇ ਮਾਲਕਾਂ ਦੇ ਇੰਨਾ ਕੁ ਆਸ਼ੀਰਵਾਦ ਹੈਗਾ ਕਿ ਥਾਣੇ ਤੱਕ ਮੈਂ ਤੇ ਮੇਰੇ ਆਗੂਆਂ ਨੇ ਕਦੀ ਅੱਜ ਤੱਕ ਥਾਣੇ ਜਾਣ ਦਿੱਤਾ ਹੀ ਨਹੀਂਗਾ। ਆਪਣੇ ਘਰਾਂ 'ਚ ਬਹਿ ਕੇ ਜਾਂ ਦਫ਼ਤਰ ਬਹਿ ਕੇ ਉਹਦਾ ਹੱਲ ਕਰ ਦਈਦਾ ਵਾ। ਪਰ ਪਿਛਲੇ ਜਾਂ ਮੰਨ ਲਓ ਸਰਕਾਰਾਂ ਕਹਿੰਦੀਆਂ ਕਿ ਅੱਜ ਦਰਖਾਸਤ ਦਿਓ ਤੇ ਅੱਧੇ ਘੰਟੇ ਘੰਟੇ ਬਾਅਦ ਤੁਹਾਨੂੰ ਉਹਦਾ ਮੈਸੇਜ ਆ ਜਾਊਗਾ, ਦਿਹਾੜੀ ਦੋ ਦਿਹਾੜੀਆਂ 'ਚ ਕੰਮ ਜਿਹੜਾ ਤੁਹਾਡਾ ਉਹ ਨਿਬੜ ਜਾਊਗਾ। ਪਰ ਦੇਖੋ, ਏਕਤਾ ਪਾਰਟੀ ਦੇ ਆਗੂਆਂ ਦੇ ਉੱਪਰ ਮੈਂ ਸਮਝਦਾ ਵੀ ਅੱਜ ਵੀ ਦੋ ਮਸਲੇ ਜਿਹੜੇ ਖੜ੍ਹੇ ਆ। ਇੱਕ ਤੇ ਪਿੱਛੇ ਪਰਚਾ ਹੋਇਆ, ਐਫ ਆਰ ਆਈ ਨੰਬਰ ਹੈਗਾ ਦੋ। ਇਹ ਨਾ ਤੇ ਕੋਈ ਸਿਟਿੰਗ ਕਰਾਈ ਗਈ ਪਾਰਟੀ ਨਾਲ, ਨਾ ਬੈਠਕ ਕਰਾਈ ਗਈ, ਕਿਉਂਕਿ ਕੋਈ ਵੀ ਕੋਈ ਦਰਖਾਸਤ ਹੁੰਦੀ ਜਾਂ ਕੋਈ ਪਰਚਾ ਹੋਣ ਤੋਂ ਪਹਿਲਾਂ ਉਹਦੀ ਇੱਕ ਬੈਠਕ ਹੁੰਦੀ ਹੈ। ਬੈਠਕ 'ਚ ਨਹੀਂ ਨਿਬੜਦਾ ਤਾਂ ਮੈਂ ਸਮਝਦਾ ਉਹਦਾ ਪਰਚਾ ਹੋ ਜਾਂਦਾ ਵਾ। ਪਹਿਲਾ ਤਾਂ ਮਸਲਾ ਸਾਡਾ ਇਹ ਕਿ ਇਹਦੀ ਇਨਕੁਆਇਰੀ ਲਾਏ ਨੂੰ ਮੈਂ ਸਮਝਦਾ ਵੀ ਇੱਕ ਮਹੀਨੇ ਤੋਂ ਸਵਾ ਮਹੀਨਾ ਹੋ ਚੁੱਕਾ। ਇੱਕ ਅਸੀਂ ਇਨਕੁਆਇਰੀ ਲਾਈ ਸੀ ਐਸਐਸਪੀ ਸਾਹਿਬ ਕੋਲ, ਸਾਰੇ ਇਕੱਠੇ ਹੋ ਗਏ ਸੀ ਅਸੀਂ। ਉਹਦੇ ਵਿੱਚ ਇੱਕ ਅਸੀਂ ਆਪਣੇ ਵੱਲੋਂ ਦਰਖਾਸਤ ਡੀਐਸਪੀ ਨੂੰ ਦੇ ਕੇ ਆਏ ਸੀਗੇ ਕਿ ਜਿਹੜਾ ਬੰਦਾ ਦੋਸ਼ੀ ਹੈਗਾ ਉਹਦਾ ਮੋਬਾਇਲ ਨੰਬਰ ਵੀ ਹੈਗਾ ਸੀਗਾ, ਪਰ ਅੱਜ ਤੱਕ ਨਾ ਤੇ ਉਹ ਦੋਸ਼ੀ 'ਤੇ ਕੋਈ ਕਾਰਵਾਈ ਕੀਤੀ ਗਈ ਹੈ, ਨਾ ਉਹਦਾ ਕੋਈ ਨੰਬਰ ਟਰੇਸ ਕੀਤਾ ਗਿਆ ਵਾ। ਉਹ ਸਚਿਨ ਸ਼ਰਮਾ ਤੇ ਉਹਦੀ ਵਾਈਫ ਦਾ ਪਰਚੇ ਵਿੱਚ ਨਾਂ ਸੀਗਾ, ਪਰ ਦੇਖੋ ਵੀ ਡੇਢ ਮਹੀਨੇ ਤੋਂ ਉੱਪਰ ਹੋ ਗਿਆ। ਉਹ ਤੋਂ ਬਾਅਦ ਵੀ ਐਸਐਸਪੀ ਸਾਹਿਬ ਨੂੰ ਮਿਲਿਆ ਗਿਆ, ਐਸਐਸਪੀ ਸਾਹਿਬ ਨੇ ਕਿਹਾ ਵਾ ਕਿ ਦਸਾਂ ਕੁ ਦਿਨਾਂ 'ਚ ਕੰਮ ਹੋ ਜਾਊਗਾ। ਉਹਦੇ ਤੋਂ ਬਾਅਦ ਡੀਐਸਪੀ ਸਾਹਿਬ ਨੂੰ ਦੋ ਵਾਰੀ ਮਿਲਿਆ ਗਿਆ, ਉਹਨਾਂ ਨੇ ਕਿਹਾ ਕਿ ਸਾਨੂੰ ਦੋ ਤਿੰਨ ਦਿਨ ਦਿਓ। ਦੇਖੋ, ਡੇਢ ਡੇਢ ਸਵਾ ਸਵਾ ਮਹੀਨਾ ਇੱਕ ਨਾ ਤੇ ਕੋਈ ਇਨਕੁਆਰੀ ਹੋਣ ਦਈ ਹੈ, ਦੂਜੀ ਉਹ ਦੋਸ਼ੀ ਦੇ ਖਿਲਾਫ ਜਿਹੜੀ ਦਰਖਾਸਤ ਦਿੱਤੀ ਪਈ ਹੈ, ਬਕਾਇਦਾ ਉਹਦਾ ਮੋਬਾਇਲ ਨੰਬਰ ਉੱਪਰ ਹੈਗਾ, ਨਾ ਉਹਦਾ ਕੋਈ ਮੋਬਾਇਲ ਟਰੇਸ ਕੀਤਾ ਗਿਆ ਵਾ। ਦੇਖੋ, ਅਫਸਰ ਏਸੀ ਦੇ ਕਮਰਿਆਂ ਥੱਲੇ ਬਹਿ ਕੇ ਜਾਂ ਆਪਣੇ ਆਪਣੇ ਕਮਰਿਆਂ 'ਚ ਬਹਿ ਕੇ ਜੇ ਸਮਾਜ ਦਾ ਕੰਮ ਹੀ ਨਹੀਂ ਕਰ ਸਕਦੇ, ਕਿਉਂਕਿ ਜਿਹੜੀਆਂ ਇਹਨਾਂ ਨੂੰ ਤਨਖਾਹਾਂ ਮਿਲਦੀਆਂ, ਚਾਹੇ ਕੋਈ ਛੋਟਾ ਅਫਸਰ ਜਾਂ ਵੱਡਾ ਅਫਸਰ ਹੈ, ਉਹ ਸਾਡੀਆਂ ਪੈਸੇ ਇਕੱਠੇ ਕਰਕੇ, ਸਰਕਾਰਾਂ ਇਕੱਠੇ ਕਰਕੇ ਇਹਨਾਂ ਨੂੰ ਤਨਖਾਹਾਂ ਦਿੰਦੀਆਂ। ਪਰ ਮੈਂ ਸਮਝਦਾ ਥਾਣਿਆਂ ਦੇ ਵਿੱਚ ਅੱਜ ਦਰਖਾਸਤ ਕੋਈ ਬੰਦਾ ਦਿੰਦਾ ਤੇ ਪੰਦਰਾਂ ਵੀਹ ਵੀਹ ਦਿਨ ਜਿਹੜੇ ਮੈਂ ਸਮਝਦਾ ਦਰਖਾਸਤ ਵੱਲੋਂ ਦੇਖਦੇ ਨਹੀਂਗੇ। ਜੇ ਅੱਜ ਪੰਜਾਬ ਦੇ ਥਾਣਿਆਂ ਦੇ ਮੂਹਰੇ ਕੋਈ ਧਰਨੇ ਲੱਗਦੇ ਆ, ਉਹ ਧਰਨੇ ਲੱਗਣ ਦਾ ਮਕਸਦ ਹੈ ਪੁਲਿਸ ਅਫਸਰ।
ਜੇ ਪੁਲਿਸ ਅਫਸਰ ਸਹੀ ਟਾਈਮ ਤੇ ਕਿਸੇ ਦਾ ਕੰਮ ਕੀਤਾ ਹੋਵੇ, ਚਾਹੇ ਉਹ ਕੋਈ ਵੀ ਪਾਰਟੀ ਆ, ਵੀ ਮੈਂ ਸਮਝਦਾ ਥਾਣਿਆਂ ਦੇ ਮੂਹਰੇ ਜਿਹੜਾ ਵਾ ਵੀ ਧਰਨਾ ਨਾ ਲੱਗੇ, ਕਿਉਂਕਿ ਮੈਂ ਉਹ ਗੱਲਾਂ ਨਹੀਂ ਕਹਿਣਾ ਚਾਹੁੰਦਾ ਕਿ ਜੋ ਥਾਣਿਆਂ ਵਿੱਚ ਹੁੰਦਾ, ਕਿਉਂਕਿ ਏਕਤਾ ਪਾਰਟੀ ਸਭ ਤੋਂ ਜਿਹੜੀ ਹੈ ਪੁਲਿਸ ਅਫਸਰਾਂ ਦੀ ਸਾਰੇ ਭੇਤ ਜਾਣਦੀ ਹੈ। ਅਸੀਂ ਉਹ ਗੱਲਾਂ 'ਚ ਨਹੀਂ ਆਉਣਾ ਚਾਹੁੰਦੇ। ਇਹ ਸਾਡਾ ਇੱਕ ਮਕਸਦ ਸੀਗਾ। ਇੱਕ ਅਸੀਂ ਜਿਹੜੀ ਕੋਠੀ ਜਿਹੜੀ ਮੋਤੀ ਬਾਗ 'ਚ ਖਰੀਦੀ ਸੀਗੀ, ਉਹ ਕੋਠੀ ਜਿਹੜੀ ਹੈ ਮੈਂ ਸਮਝਦਾ ਹਿੰਮਤ ਸਿੰਘ ਰਿਲਾਇੰਸ ਪੰਪ ਵਾਲਿਆਂ ਨੇ ਜਿਹੜੀ ਹੈ ਉਹ ਗਾਂਹ ਮਨਿੰਦਰ ਨੂੰ ਵੇਚੀ ਸੀਗੀ। ਚਾਹੇ ਉਹ ਮਨਿੰਦਰ ਲਵੇ, ਚਾਹੇ ਮੈਂ ਲਵਾਂ, ਪਰ ਜਿਹੜਾ ਅਸਲੀ ਦੋਸ਼ੀ ਹੈਗਾ ਉਹ ਹੈਗਾ ਹਿੰਮਤ ਸਿੰਘ। ਹਿੰਮਤ ਸਿੰਘ ਅਤੇ ਉਹਨਾਂ ਦੇ ਨਾਲ ਸਾਥੀ ਜਿਹੜੇ ਸੀਗੇ, ਉਹ ਸਾਰਾ ਕੁਝ ਥਾਣੇ ਵਿੱਚ ਮੰਨ ਗਏ ਸੀਗੇ ਕਿ ਵਾਕਈ ਅਸੀਂ ਪ੍ਰਧਾਨ ਜੀ ਕੋਲ ਪੈਸੇ ਲਏ ਆ, ਕਿਉਂਕਿ ਉਹਦੇ ਤੋਂ ਬਾਅਦ ਮੰਨ ਲਓ ਕੋਠੀ ਦਾ ਕਬਜ਼ਾ ਸਾਡੇ ਕੋਲ ਹੈਗਾ, ਉਹ ਤੋਂ ਬਾਅਦ ਤਿੰਨ ਵਾਰੀ ਉੱਥੇ ਕੋਠੀ ਦੇ ਮਾਲਕ ਜਿਹੜੇ ਪੈਦਾ ਹੋਏ ਆ। ਤਿੰਨ ਚਾਰ ਬੰਦਿਆਂ ਨੇ ਮੈਨੂੰ ਫੋਨ ਕੀਤਾ। ਮੈਂ ਸਮਝਦਾ ਮੌਕੇ 'ਤੇ ਅਸੀਂ ਡੀਐਸਪੀ ਸਾਹਿਬ ਨੂੰ ਉਹ ਨੰਬਰ ਦਿੰਦੇ ਰਹੇ ਹਾਂ, ਰੀਡਰ ਸਾਹਿਬ ਨੂੰ, ਪਰ ਅੱਜ ਤੱਕ ਉਹ ਵੀ ਜਿਹੜਾ ਮੈਂ ਸਮਝਦਾ ਉੱਥੇ ਤੋਂ ਉੱਥੇ ਹੀ ਕੰਮ ਰਿਹਾ ਵਾ। ਆ ਹੁਣ ਥੋੜ੍ਹੇ ਦਿਨ ਹੋ ਗਏ ਆ, ਫੇਰ ਉਹ ਕੋਠੀ ਦਾ ਇੱਕ ਮਾਲਕ ਜਾਗਿਆ ਵੀ ਜਿਹੜਾ ਕਹਿੰਦਾ ਮੇਰੇ ਕੋਲ ਰਜਿਸਟਰੀ ਹੈਗੀ ਆ। ਉਹ ਬੰਦਾ ਜਿਹੜਾ ਮੇਰੇ ਕੋਲ ਆਇਆ ਇੱਥੇ ਚੱਲ ਕੇ, ਪਹਿਲਾਂ ਕਹਿੰਦਾ ਸੀ ਉਹ ਫਲਾਣੇ ਬੰਦੇ ਨੇ ਦਰਖਾਸਤ ਦਿੱਤੀ ਹੈ ਮੇਰੇ ਖਿਲਾਫ, ਕੋਈ ਚੰਨਣ ਸਿੰਘ ਹੈ, ਚੰਨਣ ਸਿੰਘ ਹੀ ਨਾ, ਚਰਨ ਸਿੰਘ ਕੋਈ ਹੈਗਾ ਵਾ ਖੈੜਾ ਮੰਦਰ ਦਾ।
ਚਰਨ ਸਿੰਘ।
ਪਰ ਅਸੀਂ ਜਿਹੜੀ ਆ ਹਿੰਮਤ ਸਿੰਘ ਨੇ ਜਾਅਲੀ ਕਾਗਜ਼ ਤਿਆਰ ਕੀਤੇ ਪਏ ਆ, ਡੇਢ ਸਾਲ ਹੋ ਗਿਆ। ਅਸੀਂ ਪਹਿਲਾਂ ਵੀ ਧਰਨੇ ਦਾ ਐਲਾਨ ਕੀਤਾ ਸੀਗਾ, ਪਰ ਐਸਪੀ ਮਨਜੀਤ ਸਿੰਘ ਨੇ ਬੜਾ ਵਧੀਆ ਰੋਲ 'ਚ ਨਿਭਾਇਆ। ਉਹ ਹਿੰਮਤ ਸਿੰਘ ਨੂੰ ਬਿਠਾ ਲਿਆ ਉੱਥੇ। ਹਿੰਮਤ ਸਿੰਘ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਆਗੂ ਜਿਹੜਾ ਲਾਲੀ, ਜੋ ਕਿ ਪ੍ਰੀਤਾਲਾ ਸਕੂਲ ਦਾ ਮਾਲਕ ਹੈਗਾ, ਉਹ ਨਾਲ ਆਇਆ ਉੱਥੇ। ਉਹਨੇ ਗੱਲ ਕਹੀ ਸੀਗੀ ਕਿ ਪ੍ਰਧਾਨ ਜੀ, ਕੋਠੀ ਦੇ ਮਾਲਕ ਇਹ ਆਪਣਾ ਹਿੰਮਤ ਸਿੰਘ ਹੀ ਹੈਗਾ ਵਾ। ਹਿੰਮਤ ਸਿੰਘ ਨੇ ਐਨ ਆਰ ਆਈ ਬੰਦਿਆਂ ਕੋਲੋਂ ਟੋਰਨੀ ਲਈ ਸੀਗੀ, ਪਰ ਜੇ ਹਿੰਮਤ ਸਿੰਘ ਨੇ ਟੋਰਨੀ ਲਈ ਸੀਗੀ ਤੇ ਉਹਦੇ ਤੋਂ ਬਾਹਰ ਅੱਜ ਤੱਕ ਹਿੰਮਤ ਸਿੰਘ ਨਾ ਤੇ ਕੋਠੀ ਵੜਿਆ, ਜਦੋਂ ਖਰੀਦੀ ਗਈ ਉਦੋਂ ਕੋਠੀ ਤੇ ਨਹੀਂ ਵੜਿਆ। ਜੇ ਉਹ ਤੋਂ ਬਾਅਦ ਭਜਨ ਸਿੰਘ ਐਨ ਆਰ ਆਈ ਵਿੱਚ ਪਿਆ, ਭਜਨ ਸਿੰਘ ਐਨ ਆਰ ਆਈ ਨੇ ਬਹੁਤ ਫੋਨ ਕੀਤੇ ਹਿੰਮਤ ਸਿੰਘ ਨੂੰ, ਮੈਂ ਆ ਗਿਆ, ਮੈਂ ਕਰਦਾ, ਮੈਂ ਆ ਗਿਆ, ਮੈਂ ਕਰਦਾ। ਜੇ ਮੰਨ ਲਓ ਜਿਹੜਾ ਹੁਣ ਬੰਦਾ ਆਇਆ, ਇਹ ਮਾਲਕ ਹੈਗਾ, ਅਸੀਂ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਕਿ ਜੇ ਉਹਦਾ ਮਾਲਕ ਹੈਗਾ ਜਾਂ ਮੈਨੂੰ ਮਿਲਣ ਜਾਂ ਮੈਂ ਉਹਨਾਂ ਨੂੰ ਪੁਲਿਸ ਨਾਲ ਮਿਲਣ ਜਾ ਕੇ। ਪਰ ਦੇਖੋ ਪੁਲਿਸ ਦੀ ਨਲਾਇਕੀ ਦੇਖ ਲਓ, ਡੇਢ ਸਾਲ ਦਾ ਸਮਾਂ ਬੀਤ ਚੱਲਿਆ, ਅੱਜ ਤੱਕ ਹਿੰਮਤ ਸਿੰਘ ਨੂੰ ਥਾਣੇ ਬੁਲਾ ਕੇ ਨਹੀਂ ਪੁੱਛਿਆ ਗਿਆ ਕਿ ਤੇਕੋ ਉਹਦੇ ਪਹਿਲੇ ਪ੍ਰੂਫ ਕੀ ਹੈਗੇ ਆ।
ਇਹ ਜਿੰਨੀ ਇਹਦੀ ਪੈਰਵਾਈ ਕੀਤੀ ਹੈ ਕਿ ਪੁਲਿਸ ਨੇ ਨਹੀਂ ਕੀਤੀ, ਇਹ ਏਕਤਾ ਪਾਰਟੀ ਦੇ ਆਗੂਆਂ ਨੇ ਪੈਰਵਾਈ ਕਰਕੇ ਉਹ ਕੋਠੀ ਦੇ ਉੱਪਰ ਏਕਤਾ ਪਾਰਟੀ ਦੇ ਬੋਰਡ ਲਾਏ ਆ। ਜੇ ਏਕਤਾ ਪਾਰਟੀ ਦੇ ਬੋਰਡ ਨਾ ਲੱਗੇ ਹੁੰਦੇ ਵੀ ਸ਼ਾਇਦ ਅੱਜ ਤੱਕ ਉਹ ਕਬਜ਼ਾ ਕਾਫੀ ਕਿਸੇ ਬੰਦੇ ਦਾ ਹੋ ਜਾਣਾ ਸੀਗਾ। ਕੱਲ੍ਹ ਨੂੰ ਹੋ ਸਕਦਾ ਉੱਥੇ ਕੋਈ ਬੰਦਾ ਵੀ ਮਰ ਸਕਦਾ ਸੀਗਾ। ਜੇ ਕੋਈ ਉੱਥੇ ਕਬਜ਼ਾ ਕਰਦਾ, ਅਸੀਂ ਜਾਂਦੇ ਜਾਂ ਕੋਈ ਹੋਰ ਬੰਦੇ ਜਾਂਦੇ, ਤੇ ਜੇ ਕੋਈ ਉੱਥੇ ਬੰਦਾ ਮਰ ਜਾਂਦਾ, ਉਹਦੀ ਸਿੱਧੀ ਜ਼ਿੰਮੇਵਾਰੀ ਮੈਂ ਸਮਝਦਾ ਪੁਲਿਸ ਪ੍ਰਸ਼ਾਸਨ ਦੀ ਹੋਣੀ ਸੀਗੀ। ਪਰ ਅਸੀਂ ਇਹ ਪ੍ਰੈਸ ਕਾਨਫਰੰਸ ਕਰਨਾ ਨਹੀਂ ਚਾਹੁੰਦੇ ਸੀਗੇ, ਪਰ ਸਾਨੂੰ ਪੁਲਿਸ ਅਫਸਰਾਂ ਨੇ ਇਹ ਮਜਬੂਰ ਕਰਤਾ ਵਾ ਕਿ ਪੁਲਿਸ ਦੇ ਹੱਥ ਖੜੇ ਹੈਗੇ ਆ।
ਹੁਣ ਅਗਲਾ ਅਹ, ਕੀ ਅਹ, ਤੁਹਾਡਾ ਅਹ,
ਅਗਲਾ ਸਾਡਾ ਏਜੰਡਾ ਹੈਗਾ ਜੀ, ਹੁਣ ਤਿੰਨ ਤਰੀਕ ਨੂੰ ਅਸੀਂ ਐਸਐਸਪੀ ਦੇ ਦਫ਼ਤਰ ਬਾਹਰ ਕੁਛ ਹੋਰ ਹੀ ਮੰਗਾਂ ਲੈ ਕੇ, ਇਹ ਵੀ ਮੰਗਾਂ ਨਾਲ ਲੈ ਕੇ ਵੀ ਜੇ ਪੁਲਿਸ ਪ੍ਰਸ਼ਾਸਨ ਨੇ ਤਿੰਨ ਤਰੀਕ ਤੋਂ ਪਹਿਲਾਂ ਪਹਿਲਾਂ ਸਾਡਾ ਕੋਈ ਮਸਲਾ ਨਾ ਹੱਲ ਕੀਤਾ, ਫਿਰ ਅਸੀਂ ਉਹ ਅਸੀਂ ਉਸੇ ਬੋਲ ਬੋਲਾਂਗੇ ਜਿਹੜੇ ਸ਼ਾਇਦ ਅਸੀਂ ਪਹਿਲਾਂ ਮਜਬੂਰ ਸੀਗੇ ਸਪੀਕਰ ਲਾ ਕੇ ਐਸਐਸਪੀ ਦਫ਼ਤਰ ਦੇ ਬਾਹਰ। ਉਹ ਫਿਰ ਕੱਲੀ ਕੱਲੀ ਗੱਲ ਅਸੀਂ ਐਸਐਸਪੀ ਸਾਹਿਬ ਦੱਸਾਂਗੇ ਕਿ ਤੁਹਾਡੇ ਥਾਣੇ ਵਿੱਚ ਕੀ ਹੁੰਦਾ ਰਿਹਾ ਵਾ, ਏਕਤਾ ਪਾਰਟੀ ਉਹਦੇ ਵਿੱਚ ਕੀ ਜਿਹੜਾ ਯੋਗਦਾਨ ਪਾਉਂਦੀ ਰਹੀ ਹੈ, ਕਿਉਂਕਿ ਏਕਤਾ ਪਾਰਟੀ ਹਮੇਸ਼ਾ ਪੁਲਿਸ ਪ੍ਰਸ਼ਾਸਨ ਦਾ ਸਾਥ ਦਿੱਤਾ ਪਿਆ ਵਾ, ਜਿੱਥੇ ਕਹਿੰਦੇ ਉੱਥੇ ਮੰਗ ਪੱਤਰ ਦੇਈਦਾ। ਪਰ ਜਦੋਂ ਅੱਜ ਏਕਤਾ ਪਾਰਟੀ ਨੇ ਜੈਨੂੰ ਕੰਮ ਲੈਣ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਸਭ ਤੋਂ ਜਿਹੜਾ ਵੱਡਾ ਰੋਲ ਜਿਹੜਾ ਉਹ ਪੁਲਿਸ ਅਫਸਰਾਂ ਦਾ ਹੈਗਾ। ਨਾ ਇਨਕੁਆਇਰੀ ਕੀਤੀ ਗਈ ਹੈ, ਨਾ ਹਿੰਮਤ ਸਿੰਘ ਦੇ ਖਿਲਾਫ ਪਰਚਾ ਕੀਤਾ ਗਿਆ ਵਾ। ਕੱਲ੍ਹ ਨੂੰ ਉਸ ਕੋਠੀ ਦੇ ਕੋਈ ਗੱਲਬਾਤ ਹੁੰਦੀ ਹੈ ਜਾਂ ਪੁਲਿਸ ਤੋਂ ਹਿੰਮਤ ਸਿੰਘ ਦੇ ਪਰਚਾ ਨਹੀਂ ਕਰਦੀ, ਵੀ ਅਸੀਂ ਇਹ ਸਮਝਾਂਗੇ ਕਿ ਪੁਲਿਸ ਪ੍ਰਸ਼ਾਸਨ ਹਿੰਮਤ ਸਿੰਘ ਨਾਲ ਮਿਲੀ ਪਈ ਹੈ। ਉਹ ਜਿਹੜੀ ਅਸੀਂ ਇਨਕੁਆਇਰੀ ਲਾਈ ਹੈ, ਇਹਦੀ ਪ੍ਰੋਪਰ ਇਨਕੁਆਇਰੀ ਨਾ ਕੀਤੀ ਗਈ ਤੇ ਵੀ ਤਿੰਨ ਤਰੀਕ ਨੂੰ ਅਸੀਂ ਜਿਹੜਾ ਵੱਡੇ ਪੱਧਰ ਤੇ ਰੋਸ ਮੁਜ਼ਾਹਰਾ ਕਰਾਂਗੇ ਤੇ ਪੁਲਿਸ ਦੇ ਖਿਲਾਫ ਮੈਂ ਸਮਝਦਾ ਉੱਥੇ ਪੋਲ ਖੋਲਾਂਗੇ। ਇਹ ਏਕਤਾ ਪਾਰਟੀ ਦਾ ਅੱਜ ਮੈਂ ਸਮਝਦਾ ਵੀ ਡਿਮਾਂਡ ਸੀਗੀ ਤੁਹਾਡੇ ਜ਼ਰੀਏ ਅਫਸਰਾਂ ਤੱਕ ਪਹੁੰਚਾਉਣ ਦੀ।